ਬੰਦ ਜੇ ਕਰ ਦੇ ਚੱਲ ਨਾ ਵੀ ਬਾਹਲੀ। ਉਹ ਤੋਰ ਲੈ ਇਹਨੂੰ।
ਉਹ
ਉਹ ਕੀ ਕਰਤਾ ਓਏ?
ਓਏ ਆਹ ਕਰਤਾ ਕੰਮ ਮੈਨੂੰ ਤਾਂ ਲੱਗਦਾ।
ਉਹ ਖੜ ਜਾ, ਉਹ ਮੈਂ ਕੀ ਕਰਤਾ? ਖੜ ਜਾ, ਉਤਰੋ, ਇਹ ਬੰਦ ਹੋ ਗਿਆ।
ਉਹ ਤੂੰ ਹੀ ਤਾਂ ਕਰਿਆ, ਇਹਦੇ ਕੰਨ ਜੇ ਉਦੋਂ ਦੇ ਮਰੋੜੀ ਹੀ ਜਾਂਦਾ, ਮਰੋੜੀ ਹੀ ਜਾਂਦਾ।
ਉਹ ਭੈਣ ਦਾ ਗੇਅਰ ਗੂਰ ਤਾਂ ਕੱਢ ਲਾ।
ਲੈ
ਓਏ ਖੜ ਜਾ ਯਾਰ, ਦੇਖ ਲੈਣ ਤੇ
ਓਏ ਇੱਕ ਤਾਂ ਭਾਵੇਂ ਡਾਕਟਰੀ ਬੜੀ ਕਰਦੇ ਹੋ ਯਾਰ।
ਮੈਨੂੰ ਤਾਂ ਲੈ ਤੇਲ ਤੂਲ ਮੁੱਕ ਗਿਆ ਦਾ।
ਐ ਦਾ। ਉਹ ਤੇਲ ਦਾ ਪਵਾਇਆ ਸੀ ਸੱਠ ਰੁਪਈਆਂ ਦਾ।
ਖੜ ਜਾ ਖੜ ਜਾ, ਇੱਥੋਂ ਹੀ ਉਹਦਾ ਇਹ ਡੀਜ਼ਲ ਜਿਹਾ ਛੱਡਦੇ ਹੁੰਦੇ ਨੇ ਮੈਨੂੰ ਤਾਂ।
ਉਹ ਖੜ ਜਾ,
ਓਏ ਪੈਟਰੋਲ ਤੇ ਹੁੰਦਾ ਇਹ।
ਅੱਛਾ ਉਹ ਉਹ ਚੱਲ ਵੀ ਚੱਲੂ ਫੇਰ ਹੀ ਇਹ, ਕਈ ਵਾਰ ਉਹ ਘੱਟ ਰਹਿ ਜਾਂਦਾ ਹੋਰ।
ਉਹ ਹਾਂ, ਉਹ ਛਾਵੇਂ ਚੱਲ ਫੜੋ, ਇਹ
ਅਰ ਯਾਰ
ਉੱਥੇ ਜਾ ਲਾ ਯਾਰ ਰੋੜ ਕੇ ਨੂੰ।
ਦੇਖਣਾ ਪਊਗਾ।
ਉਹ ਮੇਰੀ ਗੱਲ ਸੁਣ, ਓਏ ਆਪਣੇ ਪਿੰਡ ਵਾਲਾ ਜਗਜੀਤ ਮਿਸਤਰੀ ਆ, ਉਹਦੇ ਕੋਲੇ ਲੈ ਜਾਂਦੇ ਆ ਯਾਰ।
ਓਏ ਕੋਈ ਨਾ, ਮੈਂ ਛਾਵੇਂ ਚੱਲ, ਮੈਂ ਆਪੇ ਦੇਖੂੰ।
ਉਹ ਗੜਦੰਬੂ ਕੋਲੇ ਲੈ ਚੱਲਦੇ ਆ, ਗੜਦੰਬੂ ਕੋਲੇ
ਓਏ ਮਾੜਾ ਛਾਵੇਂ ਚਲੋ ਯਾਰ, ਮੈਂ ਆਪੇ ਦੇਖੂੰਗਾ ਤੁਹਾਨੂੰ। ਓਏ ਮਾੜਾ ਮੋਟਾ ਕੋਈ ਵਿੱਚ ਖੁਸ਼ਕ ਪੈ ਗਿਆ, ਮੈਂ ਆਪੇ ਠੀਕ ਕਰ ਦੂੰ।
ਓਏ ਆਪੇ ਕਿੱਥੋਂ ਕਰ ਦੇਗਾ ਯਾਰ, ਤੂੰ ਵੱਡਾ ਆ ਇੰਜੀਨੀਅਰ।
ਆਪੇ ਠੀਕ।
ਓਏ
ਓਏ ਭੈਣਾ ਅੱਟ ਜਗਵਿੰਦਰ ਮਿਸਤਰੀ ਬਣਿਆ ਬੈਠਾ ਰਹਿੰਦਾ ਯਾਰ।
ਓਏ ਫਿਰ ਐਂ ਕਰੋ, ਲੈ ਫਿਰ ਕਰਾ ਲਓ, ਹਜ਼ਾਰ ਰੁਪਿਆ ਲੈ ਜੂ ਮਿਸਤਰੀ, ਦੇ ਦੋਗੇ?
ਦੇ ਦਾਂਗੇ ਯਾਰ, ਮੋਟਰ ਪਿੰਡ ਤਾਂ ਜਾਣਾ ਹੀ ਆ ਹੁਣ।
ਉਹ ਬਹਿ ਜਾਓ, ਤੇਰੇ ਕੋਲ ਡੇਢ ਸੌ ਰੁਪਿਆ ਕੋ ਭੈਣ, ਜਦੋਂ ਇਹਨੂੰ ਖਵਾਉਣ ਨੂੰ ਤੈਨੂੰ ਲੱਸੀ ਜੀ ਆਖੀ ਸੀ ਮਿੱਠੀ, ਉਹ ਤਾਂ ਤੇਥੋਂ ਪਿਆਈ ਨੀ ਗੀ। ਤੂੰ ਮੇਰਾ ਤੰਗ ਨਾ ਕਰੋ ਯਾਰ, ਮੈਂ ਆਪੇ ਕਰ ਦੂੰ ਠੀਕ ਆ।
ਓ ਯਾਰ ਮੈਂ ਮੈਂ ਇੱਥੋਂ ਨਹੀਂ ਯਾਰ ਤੁਹਾਡੇ ਨਾਲ ਭਕਾਈ ਵੱਜਦੀ, ਮੈਂ ਤਾਂ ਕੁਛ ਖਾ ਕੇ ਆਉਣਾ, ਮੈਂ ਤਾਂ ਜਾਣਾ, ਤੁਸੀਂ ਕਰ ਲਓ ਲੋਟ ਇਹਨੂੰ।
ਜਾ ਖਾਇਆ ਯਾਰ, ਜਾ ਖਾਇਆ।
ਓਏ ਊਂ ਨਾ ਗੋਲੀ ਗੱਟਾ ਖਾ ਜੀ ਕੰਜਰ ਦਾ, ਕੋਈ ਚੱਜ ਦੀ ਚੀਜ਼ ਖਾ ਲਈ।
ਲੈ ਹਰੇ, ਇਹਦੇ ਪਤਾ ਨਹੀਂ ਡੀਜ਼ਲ ਤੇ ਹੁੰਦਾ ਇਹ ਨਾ, ਕਿਤੇ ਨਾ ਜੋ ਡੀਜ਼ਲ ਵੱਧ ਪੈ ਜਾਂਦਾ ਇਹ ਉਛਲ ਜਾਂਦਾ।
ਹਾਂ ਮੈਨੂੰ ਅੜੀਆ ਐ ਲੱਗਦਾ ਵੀ ਇਹਦੇ ਪਤੰਦਰ ਫੇਲ ਹੋ ਗਏ।
ਦੇਖ ਲਾ ਕਿਤੇ, ਮੈਨੂੰ ਤਾਂ ਲੱਗਦਾ
ਗੱਲ ਕਰ, ਮੈਨੂੰ ਐ ਨਹੀਂ ਪਤਾ ਪਤੰਦਰ ਇਹਦੇ ਹੁੰਦੇ ਕਿੱਥੇ ਆ।
ਲੈ ਲੱਭ ਲਿਆ ਨੁਕਸ ਓਏ।
ਹਾਂ
ਆ ਤਾਰ ਟੁੱਕ ਗਿਆ ਚੂਹਾ ਓਏ।
ਉਹ ਭੈਣ ਦੇ ਯਾਰ ਦੇ ਚੂਹੇ ਮਾਰ, ਦਵਾਈ ਨਹੀਂ ਧਰੀ ਗਈ ਦਸ ਰੁਪਈਆਂ ਦੀ ਯਾਰ, ਉਹੀ ਕੰਮ ਕਰਤਾ ਤੂੰ।
ਓਏ ਯਾਰ ਨਿਕੰਮੇ ਜੇ ਬੰਦਿਆਂ ਦਾ ਮੋਟਰਸਾਈਕਲ ਆਪਣੇ ਕੋਲੇ ਹੁੰਦਾ ਨਾ, ਆਪਾਂ ਇਹਨੂੰ ਸਾਂਭ ਸਾਂਭ ਰੱਖਦੇ।
ਐਂ ਕਰ ਅੜੀਆ, ਇੱਕ ਮੈਂ ਤੈਨੂੰ ਹੋਰ ਗੱਲ ਦੱਸਦਾ,
ਓਏ ਓਏ ਆ ਆ ਜੋੜਤੀਆਂ ਤਾਰਾਂ ਇਹਦੀ ਭੈਣ, ਹੁਣ ਦੇਖੀ ਓਏ।
ਉਹ ਨਾ ਪੜਾਕਾ ਪਾ ਦੀ।
ਮਹਾ ਆਪਾਂ ਤਾਂ ਬਾਈ ਬਿਜਲੀ ਦਾ ਕੰਮ ਵੀ ਕਰਦੇ ਰਹੇ ਆ ਦੇਖੀ ਸਿਆ।
ਉਹ ਮੈਨੂੰ ਪਤਾ ਕੰਜਰ ਦਾ, ਤੂੰ ਕਿਸੇ ਦੀ ਲਾਈਟ ਚਲਾਈ ਨਹੀਂ ਸੀ ਟਾਈਮ ਸਿਰ, ਮੈਨੂੰ ਪਤਾ ਤੂੰ ਮਾਰੇਗਾ ਇੱਥੇ।
ਹਾਂ ਹਾਂ, ਇਹ ਤਾਂ ਬਸ ਹੁਣ ਤੂੰ ਐ ਲਾ ਲਾ ਵੀ ਥੋੜਾ ਜਿਹਾ ਰੱਬ ਨੇ ਬਸ ਕਿੱਤੀਆਂ ਜਿਹੀਆਂ ਕਰਤੀਆਂ। ਲੈ ਮਾਰਨ ਦੇ ਕੇ ਹੁਣ ਕਿ ਤੂੰ ਹੀ ਮਾਰ, ਮੈਂ ਤਾਂ ਕਹਿਣਾ
ਉਹ ਬੈਕ ਤਾਂ ਨਹੀਂ ਮਾਰਦਾ ਕਿਤੇ?
ਮਹਾ ਇਹ ਬੋਲਟ ਮਾਰਦਾ, ਇਹ ਨਹੀਂ ਮਾਰਦਾ। ਆ ਹਾਏ ਹਾਏ ਸੋਰਾ, ਆਏ ਹਾਏ ਹਾਏ, ਛੇੜ ਦੇ ਓ ਸਰ ਨੂੰ। ਤੀਜੀ ਚ ਹੋਊ ਸਟਾਰਟ। ਆਏ ਹੋਏ ਚੌਥੀ ਚ, ਓਏ ਚੌਥੀ ਚ, ਚੌਥੀ ਚ ਹੋ ਗਿਆ ਸਟਾਰਟ, ਹੋ ਗਿਆ।
ਮੇਰੇ ਤਾਂ ਪੱਗ ਜੀ ਹਿਲਿਆ ਤੀ ਇਹਨੇ।
ਆਏ ਉਹ ਖੜ ਜਾ, ਪਹਿਲਾਂ ਐ ਕਹਿ ਬਾਬਾ ਇੱਟਾਂ ਵਾਲਿਆ, ਕਹਿ ਤਾਂ ਸਹੀ ਬਾਬਾ ਇੱਟਾਂ ਵਾਲਿਆ।
ਉਹ ਮੈਨੂੰ ਕਿੱਕ ਮਾਰ ਲੈਣ ਦੇ ਲੈ ਬਾਬਾ ਇੱਟਾਂ ਵਾਲਿਆ, ਮੈਂ ਤਾਂ ਸਾਰੇ ਬਾਬੇ ਧਿਆਨ ਲੈਣਾ।
ਹਾਂ ਚੱਲ ਜਾਣ ਦੇ। ਐ ਚੱਕ, ਖੜ ਜਾ, ਤੇਰੀ ਨਹੀਂ ਮੰਨਦਾ ਇਹ, ਪਰਾਂ ਹੋ ਜਾ ਕਰਾਂ ਚੁੱਬ ਨੂੰ।
ਲੈ ਉਹ ਫੂਕਾਂ ਮਾਰੀ ਜਾਏਗਾ, ਕਿੱਕ ਵੀ ਮਾਰ ਲੈ ਯਾਰ।
ਓਏ ਤੈਨੂੰ ਨਹੀਂ ਸੂਰ ਹੈਗੀ ਇਹ।
ਉਹ ਮੇਰੀ ਤਾਂ ਲੱਤ ਦੁਖਣ ਲਾਤੀ ਤੂੰ।
ਜੈ ਉਹ ਪਾ ਬੈਣ ਜੀ ਵਾਲਾ ਡਰਾ ਗਿਆ ਤੇ ਹੋ ਗਿਆ ਸੀ ਸਟਾਰਟ, ਸਟਾਰਟ ਹੀ ਹੋ ਗਿਆ ਸੀ ਓਏ।
ਉਹ ਚੱਲ ਬਾਈ ਕਰਕੇ ਦੇਖ ਯਾਰ, ਇਸ ਹਿਸਾਬ ਨਾਲ ਤਾਂ ਤੂੰ ਭੁੱਖੇ ਮਾਰ ਦੇਂਗਾ।
ਨਹੀਂ
ਲੈ ਉਹ ਖੜ ਜਾ ਖੜ ਜਾ, ਉਹ ਖੜ ਜਾ ਖੜ ਜਾ, ਮੈਨੂੰ ਪਤਾ ਲੱਗ ਗਿਆ ਇਹਦਾ ਮੂੰਹ ਮੇਰੇ ਸਾਲੇ ਦਾ ਚੜਦੇ ਕਿ ਨਹੀਂ ਕਰ, ਇਹਦਾ ਤੂੰ ਛਿਪਦੇ ਕਿ ਨਹੀਂ ਕਰੀ ਪਿਆਗਾ।
ਓਏ ਓਏ, ਮੈਂ ਵੀ ਆਖਿਆ ਬਾਬੇ ਨੇ ਸੇਗਾ ਤਾਂ ਫਿਰ ਲੈ ਕੇ ਚੱਲ ਇਹਨੂੰ ਉੱਥੇ।
ਹਾਂ ਇੱਕ ਮਿੰਟ ਇੱਕ ਮਿੰਟ,
ਇਹ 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 ਚੱਲ।
ਇੱਥੋਂ ਐ ਕਰੀ, ਜਦੋਂ ਮਾਰੀ ਕਿੱਕ ਨਾ ਉਹ ਉਹਨੂੰ ਤਾਂ ਆਪਾਂ ਇੱਥੇ ਹੀ ਛੱਡ ਜਾਂਗੇ।
ਹਾਂ ਬਸ ਠੀਕ ਆ, ਮਾੜਾ ਜਿਹਾ ਹੋਰ ਅੱਗੇ ਕਰ ਲਾ, ਹਜੇ ਗੁਣੀਏ ਚ ਨਹੀਂ ਹੈਗਾ, ਗੁਣੀਏ ਚ।
ਚੱਲ ਕੇ ਨਾ ਦੇਖ ਹੁਣ ਪੈਂਤਰਾ। ਹੈਂ ਉਹ
ਇਹ ਹੁਣ ਠੀਕ ਆ।
ਬਸ ਬਸ ਲੈ ਮੈਂ ਦੇਖਾਂ ਪੈਂਤਰਾ,
ਹਾਂ ਹਾਂ, ਇਹ ਇਹ ਲੈ ਪਰਾਂ ਹੋ ਜਾ ਕੇ ਨਾ ਪਲੱਗ ਸਾਫ,
ਇਹ ਤਾਂ ਇਹ ਤਾਂ ਭੈਣ ਦਾ ਨਾਲ ਵਿਚਰ ਗਿਆ ਇਹ
ਨਾ ਨਾ ਪਲੱਗ ਸਾਫ ਕਰਨ ਦੇ ਮੈਨੂੰ, ਖੜ ਜਾ।
ਕਿਹੜਾ ਪਲੱਗ ਯਾਰ, ਇਹਦਾ ਭੈਣ ਦਾ ਮੁੜਕੋ ਮੁੜਕੀ ਕਰਤੇ ਯਾਰ।
ਇਹ ਪਲੱਗ ਕਿਹੜਾ ਹੁੰਦਾ ਯਾਰ?
ਉਹ ਚੱਲ ਪਾ ਬਾਬਾ। ਹੈਂ
ਲੈ ਇਹਨੂੰ ਹੱਥ ਪਾ ਕੇ ਖੜ ਓਏ, ਪਤਾ ਲੱਗੂਗਾ। ਖੜ ਜਾ, ਇੱਥੇ ਇੱਥੇ ਹੱਥ ਪਾ ਲਈ, ਮੈਂ ਕਿੱਕ ਮਾਰੂੰਗਾ, ਇੱਥੇ ਹੱਥ ਰੱਖੀ, ਸਮਝ ਗਿਆ?
ਹਾਂ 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 ਇਹਨੂੰ ਲੰਘੇ ਆਣ ਦੇ, ਆ ਨਾ ਵਿੱਚ ਮਾਰੇ ਬਾਬਾ ਕਿਤੇ।
ਹੈ ਹਾਂ, ਇਹ ਦੇਖੀ ਮਾੜਾ ਜਿਹਾ, ਇਹ ਇਹ
ਹਾਂ ਉਹ ਭੈਣ ਦੇ ਕਰੰਟ ਮਾਰਦਾ ਇਹਦਾ ਓਏ,
ਆਉਂਦਾ ਕਰੰਟ ਦਾ ਮਤਲਬ।
ਕਰੰਟ ਭੈਣ ਇਹਦਾ ਕੰਮਣੀ ਯਾਰ ਦੀ, ਮੈਨੂੰ ਤਾਂ ਜਿਹੜਾ ਨਸ਼ਾ ਪਤਾ ਸੀ ਉਹ ਵੀ ਉਤਾਰਤਾ।
ਓਏ ਇਹੀ ਚੈੱਕ ਕਰਦੇ ਸੀ ਮਿੱਠਿਆ, ਕਰੰਟ ਆਉਂਦਾ ਹੈ ਵੱਡਾ ਭਗਤ।
ਉਹ ਮਰਵਾ ਤੇ ਅੜੀਆ, ਮੈਨੂੰ ਤਾਂ ਐ ਲੱਗਦਾ ਅੜੀਆ ਮੈਂ ਤਾਂ ਡੰਡੀ ਡੰਡੀ ਆਇਆ ਹੋਇਆ ਨਾ, ਤੇ ਮੈਂ ਤਾਂ ਚੱਲਿਆ, ਤੂੰ ਆਪੇ ਜਦੋਂ ਮਰਜ਼ੀ ਆ ਜੀ।
ਹੁਣ ਹੋ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਬਹਿ ਜਾ।
ਲੈ
ਹੁਣ ਦੇਖਦੇ ਆ
ਉਹ ਸੜਕ ਤੱਤੀ ਐ।
ਇਹਨੇ ਜਿਹਨੇ ਤੈਨੂੰ ਕਰੰਟ ਮਾਰਿਆ, ਇਹ ਕਰੰਟ ਵਾਲੀ ਹੁੰਦਾ ਪਲੱਗ ਇਹਦਾ ਮੇਰੇ ਸਾਲ ਤੇ ਨਕਮ।
ਹਾਂ
ਓਏ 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 ਜਗਦੀਪ ਓਏ, ਓਏ ਧਰਮਰਾਜ ਕੋਲੇ ਵਗ ਗਿਆ ਓਏ, ਮਾਰਤੇ ਮੇਰੇ ਸਾਲੇ ਦੇ ਓਏ।
ਮਾਰਤੇ ਓਏ, ਓਏ ਆ ਭੈਣ ਨਾਲ ਕੋਈ ਦਿਨੇ ਅੰਨਾ ਅੰਨਾ ਹੋਇਆ ਫਿਰਦਾ ਦਿਨੇ ਹੀ ਓਏ।
ਮਾਰ ਭੈਣ ਨੂੰ ਨਾ ਹੋਇਆ ਫਿਰਦਾ ਓਏ, ਇਹਦੀ ਭੈਣ ਨੂੰ
ਅੰਦਰ ਕੀ ਹੋ ਖੜਾ ਹੋ।
ਮਾਰ
ਮਾਰਦੇ ਓਏ, ਭੰਨਦਾ ਓਏ, ਵਗਿਆ ਹੋਇਆ ਮੋਟਰਸਾਈਕਲ।
ਉਹ ਕਿਹੜਾ ਗੱਡੀ ਵਾਲਾ ਭੈਣ ਦਾ ਮਾਰ ਢਲਾ ਇਹਦੇ ਉਹ ਚੱਕ ਕੇ।
ਓਏ ਮੋਟਰਸਾਈਕਲ ਪਰ ਓ ਪਰਾ ਹੋ ਜਾ, ਪਰਾ ਹੋ ਜਾ, ਇਹਦੀ ਭੈਣ ਨੂੰ ਬਾਹਰ ਨਿਕਲ।
ਉਹ ਮੇਰੀ ਗੱਲ ਤਾਂ ਸੁਣ ਲੋ।
ਓਏ ਖੜਦਾ ਬਾਹਰ ਨਿਕਲ,
ਕਾਹਦੀ ਗੱਲ ਸੁਣ ਕੇ ਭੈਣ ਮਾਰਤਾ ਹੀ
ਉਹ ਖੜ ਜਾਣਾ ਅਮਲੀ ਦਾ ਮਰੂ ਭੈਣ।
ਕਿਹੜਾ ਤੂੰ ਬਾਹਰ ਨਿਕਲ, ਬਾਰੀ ਖੋਲ। ਹੈ ਤੂੰ ਫੇਰ ਆ ਗਈ ਮਾਰ ਕੇ ਰੱਖ।
ਭੈਣਾ ਉਹੀ ਹੈ ਓਏ
ਕੀ ਪ੍ਰੋਬਲਮ ਹੈ ਤੁਹਾਨੂੰ?
ਪ੍ਰੋਬਲਮ ਤਾਂ ਸਾਰੀ ਲੱਤ ਤੋੜਤੀ।
ਭੈਣਾ ਮਾਰਤਾ ਹੀ ਸਾਨੂੰ ਤਾਂ ਧਰਮਰਾਜ ਕੋਲੇ ਭੇਜਤਾ ਹੀ ਹਜੇ।
ਉਹ ਸਾਡੇ ਤਾਂ ਤਾਂ ਬੰਦੇ ਮਾਰਤੇ ਸੀ, ਮਾੜਾ ਮੋਟਾ ਨੂੰ ਦੇਖ ਕੇ ਤਾਂ ਚਲਾ ਲਾ।
ਉਹ ਡੱਕੀ ਫਿਰਦੀ ਆ ਯਾਰ ਦਿਨੀ, ਪਤਾ ਨਹੀਂ ਕੀ ਅੱਗ ਸਵਾਹ ਖਾਂਦੀ ਆ।
ਅਸੀਂ ਠਿਆਉਣੇ ਆ ਤੈਨੂੰ, ਪਹਿਲਾਂ ਉੱਥੇ ਲੜ ਕੇ ਹਟੀਆਂ ਨੇ।
ਡੱਕੀ ਮੈਂ ਮੈਂ ਨਹੀਂ ਫਿਰਦੀ ਡੱਕੇ, ਤੁਸੀਂ ਫਿਰਦੇ ਹੋ।
ਅਸੀਂ ਤਾਂ ਕੱਚੇ ਖੜੇ, ਕੱਚੇ ਚ ਤੂੰ ਕੀ ਕਰ ਰਹੀ ਆ?
ਇੱਥੇ ਕੌਣ ਗੱਡੀ ਚਲਾਉਂਦਾ?
ਮੈਂ ਤਾਂ ਮੈਂ ਗੱਡੀ ਸਹੀ ਚਲਾ ਰਹੀ ਹਾਂ, ਤੁਸੀਂ ਆਪਦਾ ਬੰਬੂ ਕਰ ਜੇ ਸਹੀ ਚਲਾਇਆ ਕਰੋ।
ਮੈਂ ਤਾਂ ਕੋ ਉਹਦੇ ਤੇਰੀ ਮਾਂ ਦਾ ਮਗਲਾ ਦਾ ਕੱਚੇ ਚ ਕੌਣ।
You shut up, mind your language.
ਓਏ ਇਹਨੂੰ ਸਮਝਾ ਲਾ, ਮੈਂ ਵੜ ਦੂੰਗਾ।
ਉਹ ਗੱਲ ਤਾਂ ਕੁੜੀ ਦੀ ਲੋਟ ਲੱਗਦੀ ਆ, ਕਿਤੇ ਸਾਡੇ ਵਾਲਾ ਆਪਣੀ ਨਾ ਗਲਤੀ ਹੋਵੇ।
ਓ ਯਾਰ
ਓਏ ਆਪਾਂ ਤਾਂ ਕੱਚੇ 'ਚ ਬੈਠੇ ਆ।
ਓਏ ਤੁਹਾਡੀ ਕਾਹਦੀ ਗਲਤੀ ਆ ਯਾਰ, ਤੁਸੀਂ ਤਾਂ ਸਾਈਡ ਤੇ ਖੜੇ ਹੋ, ਮਾਰਿਆ ਤਾਂ ਅੰਨ੍ਹਿਆਂ ਵਾਂਗੂ ਵਿੱਚ ਇਹਦੇ ਆ।
ਐ
ਤੁਸੀਂ ਨਾ ਹੁਣ ਮੇਰਾ ਰਸਤਾ ਛੱਡ ਦਿਓ, ਆਪਦਾ ਚੱਕੋ ਮੋਟਰਸਾਈਕਲ ਜਾ।
ਰਾਸਤਾ ਨਹੀਂ, ਪੁਲਿਸ ਆਊ ਪੁਲਿਸ।
ਅੱਛਾ, ਪੁਲਿਸ ਤੁਸੀਂ ਨਹੀਂ, ਪੁਲਿਸ ਤਾਂ ਮੈਂ ਲੈ ਕੇ ਆਉਂਗੀ।
ਹਾਂ ਲਿਆ ਲਿਆ ਲਿਆ, ਤੇਰਾ ਉਹ ਕਰਾਵਾਂਗੇ ਜਿਹੜਾ ਵੱਡੇ ਲੋਕ ਕਰਾਉਂਦੇ ਹੁੰਦੇ ਆ। ਤੂੰ ਨਸ਼ਾ ਕੀਤਾ ਹੋਇਆ। ਹਾਂ ਸਾਨੂੰ ਸਾਰਾ ਪਤਾ ਐ ਨਾ ਜਾਣੀ।
ਖਬਰਦਾਰ ਜੇ ਮੈਨੂੰ ਨਸ਼ਾ ਕੀਤਾ ਹੋਇਆ ਕਿਹਾ ਹੋਇਆ, ਠੀਕ ਹੈ?
ਹਾਂ
ਨਸ਼ਾ ਤੁਹਾਡਾ ਕੀਤਾ ਹੋਇਆ, ਕਿਵੇਂ ਕੁੱਤਿਆਂ ਵਾਂਗੂ ਭੌਂਕੀ ਜਾਂਦੇ ਹੋ ਤੁਸੀਂ?
ਉਹ ਯਾਰ ਇਹਦਾ ਸਿਰ ਚੜਦੀ ਜਾਂਦੀ ਹੈ ਯਾਰ, ਨਾਲੇ ਤਾਂ
ਉਹ ਬਾਹਲਾ ਬੋਲਦੀ ਐ ਇਹਦੀ ਭੈਣ ਨੂੰ।
ਨਾ ਕੀ ਗੱਲ?
ਬੰਦ ਮੋਟਰਸਾਈਕਲ।
ਉਹ ਚੱਲ ਭੈਣ ਨਾ ਹੋਰ ਨਾ ਮਾਰੀ, ਐਵੇਂ ਢਹਿ ਜਾਂਦੀ ਕਰ ਲੈਣਗੇ।
ਉਹ ਖੜ ਜਾ ਯਾਰ ਤੂੰ ਬਸ।
ਗੁੱਡੀ ਇਹ ਬੰਦੇ ਫੜੇ ਪੜੇ ਆ, ਤੂੰ ਰਹਿਣ ਦੇ।
ਅੱਛਾ, ਤੂੰ ਮੇਰੇ ਤੇ ਹੱਥ ਚੱਕੇਗਾ? ਇੱਕ ਮਿੰਟ ਰੁਕ ਜਾ, ਤੈਨੂੰ ਹੁਣੇ ਦਿਖਾਉਣੀ।
ਤੂੰ ਕੀ ਰਖਾਏਂਗੀ?
ਮੈਂ ਫੋਨ ਕਰਦੀ ਹਾਂ,
ਤੂੰ ਗੱਡੀ ਗੁੱਡੀ ਨਹੀਂ ਮੈਂ ਖੋਲਣ ਦਿੰਦਾ ਹੁਣ ਜਿੰਨੇ ਦੇ ਖੜੇ ਇੱਥੇ।
ਉਹ ਸਾਡੇ ਵਾਲਾ ਕਿਤੇ ਹੋਰ ਨਾ ਬੈਂਗੜ ਛੱਡ ਜੇ ਤੂੰ।
ਮੈਂ ਪੁਲਿਸ ਨੂੰ ਫੋਨ ਲਾਉਣੀ ਹੈ।
ਮਾਂ ਅਸੀਂ ਲਾਵਾਂਗੇ, ਅਸੀਂ
ਤੁਸੀਂ ਨਾ ਆ ਨਾ ਕੀ ਗੱਲ, ਤੁਸੀਂ ਮੇਰਾ ਪਿੱਛਾ ਕਿਉਂ ਕਰਦੇ ਹੋ?
ਅਸੀਂ ਉਹ ਪਿੱਛੋਂ ਦਾ ਤੂੰ ਆਈਆਂ ਮੋਟਰਸਾਈਕਲ ਤੈਂ
ਜਿੱਥੇ ਮੈਂ ਜਾਂਦੀ ਹਾਂ ਤੁਸੀਂ ਤਿੰਨੇ ਪਹੁੰਚ ਜਾਂਦੇ ਹੋ।
ਅਸੀਂ ਤਾਂ ਮੂਹਰੇ ਆ।
ਮਾਰਿਆ ਵਿੱਚ ਆ ਕੇ ਕਾ ਕਾਰ ਦੇ।
ਤੂੰ ਦੱਸ ਉਹ ਮੈਂ ਨਹੀਂ ਹੁੰਦਾ ਉਹਨਾਂ ਦੇ ਤੌਰ ਮੈਂ ਹੁੰਦਾ ਨਹੀਂ।
ਤੂੰ ਮੇਰੀ ਗੱਡੀ ਤੋਂ ਸਾਈਡ ਤੇ ਹੋ ਜਾ, ਤੂੰ ਮੇਰੀ ਗੱਡੀ ਤੋਂ ਸਾਈਡ ਤੇ ਹੋ। ਮੈਂ ਕਹਿੰਦੀ ਮੇਰੀ ਗੱਡੀ ਤੋਂ ਸਾਈਡ ਤੇ ਹੋ ਜਾ।
ਪੈਸੇ ਚੁੰਬੜ ਦਾ ਨਾ ਅਮਲੀਆ ਜੀ ਆਵੇ।
ਮੈਂ ਮੋਟਰਸਾਈਕਲ ਚੱਕ ਲਓ, ਨਹੀਂ ਮੈਂ ਭੰਨ ਦੂੰ ਇੱਕ ਵਾਰ ਹੋਰ ਕਰ।
ਪਹਿਲਾਂ ਪੈਸੇ ਦੇ ਭੰਨੇਗੀ ਕਿਵੇਂ?
ਓਏ ਦੇਖ ਮੇਰੀ ਗੱਲ ਸੁਣ,
ਪੈਸੇ ਪੈ
ਹਾਂ
ਮੇਰੀ ਗੱਲ ਸੁਣ, ਮੋਟਰਸਾਈਕਲ ਦਾ ਨੁਕਸਾਨ ਕੀਤਾ ਨਾ ਤੈਂ, ਠੀਕ ਆ?
ਹਾਂ
ਜਿੰਨਾ ਨੁਕਸਾਨ ਹੋਇਆ ਉਹਦਾ ਪੈਸੇ ਭਰ ਦੇ।
ਹਾਂ
ਅਸੀਂ ਮੋਟਰਸਾਈਕਲ ਮੰਗ ਕੇ ਲੈ ਕੇ ਆਏ ਆ।
ਕੋਈ ਗੱਲ ਨਹੀਂ, ਪੈਸੇ ਓਹੋ, ਮੈਂ ਤੁਹਾਨੂੰ ਪਹਿਲਾਂ ਵੀ ਆਲਰੇਡੀ ਦੱਸਿਆ ਸੀ ਮੇਰੇ ਕੋਲ ਪੈਸਾ ਬਹੁਤ ਹੈ। ਤੁਸੀਂ ਕਿੰਨਾ ਪੈਸਾ ਚਾਹੀਦਾ ਦੱਸੋ, ਪਰ ਆ ਟੁੱਟੇ ਜਿਹੇ ਮੋਟਰਸਾਈਕਲ ਕੁਮਾਰ ਸਾਈਡ ਤੇ ਕਰ ਲਓ।
ਦੱਸ ਓਏ ਅਮਲੀਆ ਕਿੰਨੇ
ਤੂੰ ਨਾ ਯਾਰ ਆਪਾਂ ਰਹਿ ਕਰ
ਪੈਸੇ ਦੇ ਗੁੱਡੀ, ਉਹਦੇ ਇੱਕ ਤਾਂ ਮਗਰਾੜ ਤੋੜਤਾ ਤੇ ਮੰਨ ਲਓ ਪਿਛਲੇ ਟਾਇਰ ਵਾਲਾ ਵੀ ਕੰਮ ਆ ਚੱਕਤਾ।
ਮੇਰੀ ਗੱਲ ਸੁਣੋ, ਤੁਹਾਡਾ ਕੁਝ ਵੀ ਟੁੱਟਿਆ ਨਾ, ਮੈਂ ਸਾਰੇ ਪੈਸੇ ਦੇ ਦੂੰਗੀ।
ਇਹ ਦਸ ਪੰਦਰਾਂ
ਕਿੱਥੋਂ ਦੇ ਦੇਂਗੀ ਥੱਪਾ ਨੋਟਾਂ ਦਾ?
ਕਮਾਲ ਹੋ ਗਈ। ਥੱਬਾ ਤੁਹਾਨੂੰ ਕਿੰਨਾ ਕੁ ਚਾਹੀਦਾ? ਅਹ ਤੁਹਾਡਾ ਜਿਹੜਾ ਥੈਲਾ ਆ ਚੱਕੀ ਫਿਰਦੇ ਹੋ, ਇਹ ਥੈਲਾ ਭਰਦਾ?
ਪਰ ਦੇ ਫਿਰ ਨਿਬੜ ਗਈ ਗੱਲ, ਨਿਬੜ
ਪਰ ਉਹਦਾ ਫੜਾ ਕੇ ਫੜਾ ਭਰ ਦੇ।
ਬਸ
ਕੋਈ ਗੱਲ ਨਹੀਂ, ਤੁਹਾਨੂੰ
ਗਈ।
ਠੀਕ ਆ ਫਿਰ, ਗੱਲ ਕੋਈ ਗੱਲ ਨਹੀਂ।
ਸਾਰੇ ਪੈਸੇ ਮਿਲ ਜਾਣਗੇ, ਤੁਸੀਂ ਇਹ ਸਾਈਡ ਕਰੋ।
ਓਏ ਆਪਾਂ ਨਵਾਂ ਨਵਾਂ ਲੈ ਲਾਂਗੇ। ਹਾਂ ਭਾਈ ਤੁਸੀਂ ਕੋਈ ਗੱਲ ਨਹੀਂ।
ਪਹਿਲਾਂ ਪੈਸੇ ਲੈ, ਫਿਰ ਤਾਂ ਸਬੂਤ ਹੀ ਮੁੱਕ ਜੂ।
ਇੱਕ ਮਿੰਟ, ਕਿਤੇ ਤੁਹਾਡੀ ਇਹ ਤਾਂ ਨਹੀਂ ਚਾਲ ਹੈਗੀ ਵੀ ਮੇਰੀ ਤੁਹਾਨੂੰ ਭਿਣਕ ਲੱਗ ਜਾਂਦੀ ਹੋਵੇ ਉਹ ਆਉਣ ਵਾਲੀ ਹੈ, ਕੋਈ ਛੇੜਖਾਨੀ ਕਰੀਏ ਤੇ ਪੈਸੇ ਮਿਲ ਜਾਣਗੇ? ਐ ਮੈਂ ਪੈਸੇ ਨਹੀਂ ਦੇਣ ਵਾਲੀ ਹੈਗੀ।
ਉਹ ਅਸੀਂ ਕਾਹਦੀ ਛੇੜਖਾਨੀ ਕਰਤੀ?
ਹਾਂ,
ਅੰਨਿਆਂ ਵਾਂਗੂ ਵਿੱਚ ਆ ਕੇ ਤਾਂ ਤੈਂ ਮਾਰੀ ਕਾਰ ਲਿਆ ਕੇ, ਇਹ ਕਾਹਦੀ ਛੇੜਖਾਨੀ ਆ?
ਹਾਂ
ਤੁਸੀਂ ਨਾ ਬਕਵਾਸ ਨਾ ਕਰੋ ਮੇਰੇ ਨਾਲ।
ਸ਼ੁਕਰ ਕਰ ਸਾਡੇ ਬੰਦੇ ਬਚ ਗਏ।
ਤੂੰ ਮੇਰੀ ਗੱਲ ਸੁਣ ਲੈ, ਤੂੰ ਜਾਨੀ ਤਾਂ ਆਪਾਂ ਕੱਗਾ ਪੱਬਾਂ ਜਾਂ ਚ ਉਹਨਾਂ ਚ ਹੈ, ਉੱਥੋਂ ਡੱਕ ਕੇ ਤੁਰ ਪੈਣਾ।
ਕੀ ਬਕਵਾਸ, ਕੀ ਬਕਵਾਸ? ਤੁਸੀਂ ਚੁੱਪਚਾਪ ਕਵਾੜ ਹਟਾ ਲਓ, ਨਹੀਂ ਮੈਂ ਵਿੱਚ ਮਾਰੂ ਗੱਡੀ।
ਤੂੰ ਤਾਂ ਐਂ ਕਰ, ਸਾਡਾ ਨੁਕਸਾਨ ਲਿਆ ਜਿਹੜਾ ਹੋਇਆ
ਕੋਈ ਗੱਲ
ਉਹ
ਤੇਰੀ ਭੈਣ ਨੂੰ ਬਿੱਠ
ਪੈਸੇ ਦੇ।
ਸਾਡੇ ਵਾਲਾ ਤੂੰ,
ਮਾਰੇਗੀ, ਆਹ ਤੋੜ ਦੂੰ।
ਤੁਸੀਂ ਸਾਈਡ ਕਰ,
ਉਹ ਸਾਡੇ ਵਾਲਾ ਤੂੰ ਬਈ ਮੇਰੀ ਗੱਲ ਸੁਣ ਲਾ।
ਓਏ ਤੂੰ ਰਹਿਣ ਦੇ, ਖੜ ਜਾ ਮੇਰਾ ਸਾਲਿਆ, ਪੈਸੇ ਲੈ ਲਾ ਜੇ ਆਪਾਂ ਤੋਂ ਜਿੰਨਾ ਨੁਕਸਾਨ ਹੋਇਆ।
ਓਏ ਬਾਈ ਬਾਲਾ ਹਰਖੀ ਫਿਰਦੀ ਆ ਉਹ, ਤੂੰ ਐਵੇਂ ਇਹਦੇ ਸਿੰਗ ਜੇ ਨਾ ਮਰੋੜਦੀ।
ਫਿਰ ਇਹਨੂੰ ਕਹਿ ਗੱਲ ਕਰ ਤੂੰ, ਤੂੰ ਗੱਲ ਕਰਕੇ ਆ ਫਿਰ ਉਹਨੂੰ ਕਰਕੇ।
ਲੈ ਕਰ ਗੱਲ, ਉਹ ਪ- ਪੈਸੇ ਦੀ ਗੱਲ
ਜਿਵੇਂ ਮੈਂ ਕਰਤੀ ਗੱਲ ਉਵੇਂ।
ਤੁਸੀਂ ਸਾਈਡ ਕਰੋਗੇ?
ਹਾਂ
ਕਰ ਦੇ।
ਓਏ ਇੱਕ ਮਿੰਟ ਇੱਕ ਮਿੰਟ, ਦੇਖ ਬੀਬਾ ਗੱਲ ਇਹ ਆ ਵੀ ਨੁਕਸਾਨ ਤਾਂ ਉਹਨਾਂ ਦਾ ਹੋਇਆ।
ਨਾ ਨਾ ਪਹਿਲਾਂ ਨਿਮੇੜ ਗੱਲ।
ਉਹ ਬੀਬਾ ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਸਮਝਾਉਣਾ ਗੱਲ। ਉਰੇ ਇੱਧਰ ਹੋ ਕੇ ਗੱਲ ਸੁਣ।
ਹਾਂ ਦੱਸੋ।
ਦੇਖ ਇਹ ਜਿਹੜੇ ਸਾਡੇ ਬੰਦੇ ਆ ਨਾ, ਇਹ ਹੋਰ ਦਿਮਾਗ ਦੇ ਬੰਦੇ ਆ। ਦੇਖ ਨੁਕਸਾਨ ਹੋਇਆ, ਉਹ ਜਿਹੜਾ ਪਰਲੇ ਖੱਟੇ ਕੁੜਤੇ ਵਾਲਾ ਨਾ, ਨਹੀਂ ਦੂਜੇ ਕੁੜਤੇ ਵਾਲਾ, ਉਹ ਬੰਦੇ ਨੇ ਦੋ ਤਿੰਨ ਤੀਵੀਆਂ ਗੱਡੀ ਚਾੜਤੀਆਂ ਤੇ ਮੈਨੂੰ ਐ ਡਰ ਲੱਗਦਾ ਵੀ ਕਿਤੇ ਗੱਲ ਤੇਰੇ ਵਾਲਾ ਕੰਮ ਸਤਿ ਸ੍ਰੀ ਅਕਾਲ ਨਾ ਕਰ ਦੇਣ ਉਹ।
ਅਹ, ਸੱਚੀ ਸੱਚੀ?
ਉਹ ਮੈਂ ਤੈਨੂੰ ਕਮਲੀ ਇਸੇ ਗੱਲੋਂ ਦਾ ਸਮਝਾਈਏ ਨਾ, ਉਹ ਬੰਦਾ ਬੜਾ ਰੱਖੀ ਐ ਤੇ ਤਾਂ ਕਰਕੇ ਤੂੰ ਪੈਸੇ ਧੇਲੀ ਦੇ ਕੇ ਗੱਲ ਨਿਬੇੜ, ਆਪਦਾ ਕੰਮ ਕਰਦੇ ਹੀ ਬਣ।
ਮੇਰੀ ਗੱਲ ਸੁਣੋ, ਪੈਸੇ ਤਾਂ ਮੈਂ ਤੁਹਾਨੂੰ ਦੇ ਰਹੀ ਹਾਂ, ਪੈਸੇ ਦੀ ਮੇਰੇ ਕੋਲ ਕੋਈ ਕਮੀ ਨਹੀਂ, ਮੈਂ ਤੁਹਾਨੂੰ ਹੁਣੇ ਦਿੰਨੀ ਆ ਪੈਸੇ।
ਬਸ।
ਤੁਸੀਂ ਐ ਦੱਸੋ ਕਿੰਨਾ ਕੁ ਲਾਸ ਹੋਇਆ ਤੁਹਾਡਾ, ਮੈਂ ਉਨੇ ਪੈਸਾ ਦੇ ਦਿੰਨੀ ਆ ਤੁਹਾਨੂੰ।
ਯਾਰ ਲੌਸ ਤਾਂ ਦੇਖ ਸਾਰਾ ਹੀ ਹੋ ਗਿਆ, ਇਹ ਟੁੱਟ ਭੱਜ ਜੀ ਖਾਸੀ ਹੋ ਗਈ। ਜਦੋਂ ਉੱਥੇ ਗਏ ਨਾ ਮਿਸਤਰੀ ਨੇ ਭੈਣ ਦਾ ਬਾਂਹ ਏਡਾ ਬਿੱਲ ਬਣਾ ਦੇਣਾ। ਗੱਲ ਇਹ ਆ ਵੀ ਤੂੰ ਕਿਰਾਂ ਅਠਾਰਾਂ ਤੇ ਤਿੰਨ ਇੱਕੀ ਹਜ਼ਾਰ, ਤੂੰ ਅਠਾਰਾਂ ਅਠਾਰਾਂ ਵੀਹ ਹਜ਼ਾਰ ਦੇ ਕੇ ਗੱਲ ਆਪਾਂ ਨਿਬੇੜ ਦਿਆਂਗੇ।
ਇੱਕੀ? ਚਲੋ ਇੱਕ ਮਿੰਟ ਰੁਕੋ, ਤੁਹਾਨੂੰ ਮੈਂ ਹੁਣੇ ਪੈਸੇ ਦਿੰਨੀ ਆ, ਪਰ ਅੱਜ ਤੋਂ ਬਾਅਦ ਨਾ ਮੇਰੇ ਰਸਤੇ 'ਚ ਨਾ ਆਇਓ।
ਹਾਂ, ਉਹ ਰਸਤੇ 'ਚ ਅਸੀਂ ਕਿੱਥੋਂ ਆਉਣੇ ਆ? ਰਸਤੇ ਤਾਂ ਕਮਲੀਏ ਤੂੰ ਆਇਆ ਨਹੀਂ ਆ, ਪਤਾ ਨਹੀਂ ਕਿੱਥੋਂ। ਮੈਨੂੰ ਤਾਂ ਲੱਗਦਾ ਭੈਣਾਂ ਸੜਕਾਂ ਤੇ ਆਏ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ, ਉਹ ਗੱਲ ਹੋਈ ਪਈ ਆ ਤੇਰੀ ਤਾਂ।
ਸਾਡੇ ਪਿਓ ਦਾ ਹੀ ਰਾਜ ਆ, ਅਸੀਂ ਕਿਤੇ ਵੀ ਜਾ ਸਕਦੇ ਆ। ਚਲ ਹੋ ਸਾਈਡ ਤੇ, ਮੈਂ ਤੈਨੂੰ ਪਹਿਲਾਂ ਪੈਸੇ ਦੇਵਾਂ।
ਉਹ ਸਾਡਾ ਭੋਗ ਨਾ ਕਿਤੇ ਅਗਲੇ ਬੁੱਧਵਾਰ ਕਰਦੀ ਨਾ ਗੱਲ ਐ ਆ।
ਉਹ ਗੱਲਾਂ ਹੀ ਮਾਰੀ ਜਾਏਗਾ ਹੁਣ ਇਹਦੇ ਨਾਲ ਕਿ ਨਿਮੇੜਨਾ ਕੰਮ?
ਆ ਗਏ ਆ ਗਏ ਆ ਗਏ ਲੱਗ ਨਾ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ ਜਾ, ਇੰਨੀ ਕਾਹਲੀ ਨਾ ਕਰ।
ਆ ਆ ਵੀ ਉਹੀ ਆ ਨੋਟ ਜੀ, ਇਸੇ ਗੁੱਟੀ ਦੇ ਨੰਬਰ ਵਾਲੇ।
ਆ ਲੈ, ਪੂਰਾ ਵੀਹ ਹਜ਼ਾਰ ਰੁਪਇਆ, ਠੀਕ ਹੈ?
ਹਾਂ ਬਾ ਫੇਰ ਠੀਕ ਹੈ। ਇਹ ਭੈਣ ਜੀ, ਇਹ ਭੈਣ ਜੀ ਆਪਾਂ ਨੂੰ ਗਿਣਨ ਦੀ ਲੋੜ ਨਹੀਂ ਜੀ।
ਡਨ ਹੈ ਹੁਣ?
ਬਾ ਹੁਣ
ਤੇ ਮੇਰੀ ਗੱਲ ਸੁਣ ਲੈ, ਜੇ ਤੇਰਾ ਨਿਬੜ ਗਿਆ, ਇੱਕ ਗੱਲ ਸੁਣ ਲੈ, ਜੇ ਵਧੇ ਘਟੇ ਇਹਦਾ ਨੰਬਰ ਲੈ ਲੈ।
ਉਹ ਕੋਈ ਨਹੀਂ ਹਟਿਆ,
ਆ ਮੇਰੀ ਗੱਲ ਸੁਣ ਲਓ, ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ। ਮੈਂ ਪੂਰਾ ਵੀਹ ਹਜ਼ਾਰ ਰੁਪਏ ਤੇ ਇੰਨਾ ਤਾਂ ਤੁਹਾਡਾ ਲਾਸ ਵੀ ਨਹੀਂ ਹੋਇਆ।
ਬਸ ਹਟਿਆ ਯਾਰ, ਬਸ ਤੁਹਾਨੂੰ ਬੋਲਣ ਦੀ ਲੋੜ ਨਹੀਂ, ਗੱਲ ਹੋ ਗਈ ਸਾਰੀ,
ਓ ਯਾਰ ਜਾਣ ਦੇ ਨੂੰ ਪੈਸੇ ਮਿਲ ਗਏ ਆਪਾਂ ਨੂੰ।
ਲੈ ਦੁਬਾਰੇ ਨਾ ਮਿਲ ਜੀ, ਮੈਂ ਦੋ ਤਿੰਨ ਬੁੜੀਆਂ ਭੜਕਾਈਆਂ ਹੋਈਆਂ, ਚੌਥੀ ਤੂੰ ਨਾ
ਠੀਕ ਹੈ। ਉਹ ਮੈਂ ਗੱਲ ਕਰ
ਆ
ਹੋਵੇ ਕਿਤੇ।
ਲਈ, ਤੂੰ ਚੱਲ।
ਚਲੋ, ਤੁਸੀਂ ਮੇਰੇ ਰਸਤੇ 'ਚ ਨਾ ਆਇਆ ਕਰੋ, ਓਕੇ?
ਉਹ ਤੂੰ ਜਾ ਭਾਈ,
ਆ ਟੱਪ ਜਾ ਬੈ ਵੇ।
ਉਹ ਚੱਲ ਭਾਈ ਕਰਾਂ, ਤੂੰ ਐਂ ਕਰਕੇ ਕਰ ਲੈ ਕਰਾਂ।
ਉਹ ਯਾਰ ਚੱਕ ਮੋਟਰਸਾਈਕਲ ਆਪਣਾ ਯਾਰ, ਖਾਸਾ ਭੰਨਤਾ ਨਾ ਓਏ।
ਉਹ ਕਿੰਨੇ ਲੈ ਉਹ ਕੀ ਤੇਰੀ ਭੈਣ ਤੂੰ ਮਾਰੇਗਾ ਕੱਪੜਾ ਲੈ ਲੈ ਮੇਰੇ ਸਾਈ ਕਿੱਥੋਂ
ਉਹ ਭੈਣ ਉਹ ਖੜਾ ਕਰ ਲਾ, ਖੜਾ ਕਰ ਲੈ, ਭੈਣ ਦਾ ਇਹ ਤਾਂ ਤਫੀ ਫਿਰਦੀ ਐ, ਊ ਨਾ ਮਾਰੇ।
ਐਡੀ ਬਾਂਦਰੀ ਭੈੜੀ ਆ, ਜਾਣ ਜਾਣ ਰੇਸਾਂ ਦਿੰਦੀ ਆ।
ਉਹ ਚੱਲ ਸਾਡੇ ਨਾਲ ਗਾਹਾਂ ਕਰ ਲੈ ਐਵੇਂ ਹੋਰ
ਇਹ ਤੇਰੇ ਕਰਕੇ ਹੀ ਭੱਜ ਗਈ। ਦੀ ਗੱਲ ਸੁਣ ਲੋ ਓਏ, ਕੇਰਾਂ ਪਾਣੀ ਪੂਣੀ ਪੀਨੇ ਆ ਆਪਾਂ, ਉਹ ਗਲੀ 'ਚ ਲੈ ਚੱਲਦੇ ਆ, ਉੱਥੇ ਮਿਸਤਰੀ ਹੈਗਾ।
ਤੇ ਆ ਜਾ ਹੁਣ। ਹਾਂ ਚੱਲ ਉਹਨੂੰ ਮਿਸਤਰੀ ਨੂੰ
ਹਾਂ
ਹੋਰ।
ਦਿਖਾ ਨੇ ਉੱਥੇ।
ਚੱਲ ਚੱਲ ਚੱਲ,
ਭੈਣ ਮੈਂ ਤਾਂ ਹੌਂਕਣ ਲਾਤਾ ਯਾਰ, ਤੁਸੀਂ ਕਿਹੜਾ ਯਾਰ ਚੱਲ ਅੜੀਆ ਯਾਰ।
ਚੱਲ ਓ ਚੱਲ ਹੁਣ।
ਉਹ ਤੂੰ ਉੱਤਰ ਜਾ।
ਓਏ ਹੌਂਕੀ ਜਾਣਾ, ਉਹ ਤਾਂ ਮ- ਮੋਟਰਸਾਈਕਲ ਖਰਾਬ ਕਰਤਾ ਨਾਲ
ਹਾਂ ਬਚ ਗਏ ਨਹੀਂ ਆ
ਹਾਂ
ਬਚ ਗਏ ਕੀ ਓਏ?
ਗਏ ਸੀ ਭੋਗ ਤੇ, ਰੋਕ ਲਾ।
ਓਏ ਇਹਦੇ ਬ੍ਰੇਕ ਜੇ
ਉੱਤਰ ਜਾ ਭਰਾਵਾ।
ਤੂੰ ਕਿਉਂ ਉਤਰ ਜਾ ਹੁਣ? ਤਾਂ ਮਿਸਤਰੀ ਤੇ ਲੈ ਕੇ ਚੱਲ ਯਾਰ।
ਮਿਸਤਰੀ ਮੁਸਤਰੀ ਇਹਨੂੰ ਕੁਝ ਨਹੀਂ ਹੋਇਆ, ਮੈਂ ਆਪੇ ਠੀਕ ਕਰ ਲੂੰ।
ਉਹ ਉਹ ਟੁੱਟ ਭੱਜਦਾ ਤਾਂ ਮੈਨੂੰ ਪਤਾ ਹੀ, ਇਹਦੇ ਸਿੰਗ ਜੇ ਤਾਂ ਪਹਿਲਾਂ ਟੁੱਟੇ ਹੋਏ ਨੇ ਯਾਰ।
ਟੁੱਟ ਭੱਜ ਤਾਂ ਹੋਈ ਨਹੀਂ ਕਿਤੋਂ, ਦੇਖ ਓਏ। ਹਾਂ,
ਉਹਨਾਂ ਤੁਸੀਂ ਵਿਚਾਰੀ ਕੁੜੀ ਤੋਂ ਹੀ ਲੈ ਗਏ ਨੇ ਪੈਸੇ, ਇਹ ਤਾਂ ਲਾਈਟ ਵੀ ਨਹੀਂ ਟੁੱਟੀ ਇਹਦੀ ਯਾਰ।
ਓਏ ਕੰਜਰ ਦੇ, ਉਹ ਗੱਲ ਤਾਂ ਉਹਦੇ ਕੋਲ ਤਾਂ ਵਾਧੂ ਪੈਸੇ ਸੀ।
ਉਹ ਸੱਚ ਸੱਚ ਸੱਚ।
ਹੁਣ ਤਾਂ ਉਹ ਕਹਿਦਾ, ਕਹਿੰਦੀ ਆਹ ਚੱਕੋ ਪੈਸੇ ਤੇ ਬੜੀ ਗੱਤ ਬੱਤ ਜੀ ਨਾ ਕਰੋ।
ਚੱਲ ਬਾਦੂ ਦਾ ਤਾਂ ਮੈਨੂੰ ਪਤਾ ਨਹੀਂ, ਦੱਸੋ ਅਮਲੀਆ ਕਿੰਨੇ ਰੁਪਏ ਲੈਤੇ ਆ? ਲੜਿਆ ਤਾਂ ਮੈਂ ਹੀ ਸੀ ਉਹਦੇ ਨਾਲ।
ਪੈਸੇ ਮੈਂ ਮੈਂ ਪੈਸੇ ਲੈ ਲਏ ਉਹ ਤੋਂ ਸੋਲਾਂ ਸਤਾਰਾਂ ਹਜ਼ਾਰ। ਆਹ ਤਾਂ ਪਹਿਲਾਂ ਵਾਲੇ ਆ, ਇਹ ਤਾਂ ਮੇਰੇ ਹੀ ਆ।
ਤੇਰੇ ਆ ਹੈ?
ਹੁਣ ਇਹਦੇ ਵਿੱਚੋਂ ਵੀ ਦੇਖ, ਗੱਲ ਇਹ ਆਪਣੀ ਇੱਥੇ ਤਾਂ ਪੰਜੀ ਦੁੱਕੀ ਲੱਗਣੀ ਆ, ਜਿਹੜਾ ਟੁੱਟ ਭੱਜ ਜੀ ਪਹਿਲਾਂ ਦੀ ਹੈ।
ਹਾਂ, ਲੈ ਮੈਨੂੰ ਸਾਰੇ ਫੜਾ, ਮੈਂ ਆਪੇ ਹਿਸਾਬ ਕਰਕੇ ਦੇਉਂ ਯਾਰ।
ਇਹ ਉਹ ਓ ਯਾਰ ਆਹ ਚੱਕ ਅੜੀਆ,
ਮੈਂ ਤਾਂ ਮੇਰੀ ਗੱਲ ਸੁਣ ਯਾਰ, ਮੇਰੇ ਹਿੱਸੇ ਵਾਲੇ ਫੜਾ ਦੂੰ, ਮੈਂ ਤਾਂ ਵਿਚਾਰੀ ਦੇ ਮੋੜ ਕੇ ਆਉਂਦਾ ਯਾਰ ਉਹਦੇ।
ਉਹ ਬਹਿ ਜਾ ਓਏ, ਮੋੜ ਕੇ ਆਏਗਾ ਭੈਣ ਦਾ ਵੱਡਾ
ਆ ਪੈਂਦਾ ਅੱਡੇ ਨੂੰ ਹੀ ਪੈਂਦਾ, ਉਹਦਾ ਹੇ ਚੜਿਆਗਾ।
ਉਹ ਯਾਰ ਟੁੱਟਿਆ ਨਹੀਂ ਕਰਿਆ ਨਹੀਂ ਕੁਛ ਇਹਦਾ।
ਭੈਣ।
ਉਹ ਮਾਰਦਾ ਹੀ ਪੰਦਰਾਂ, ਸਾਡਾ ਤਾਂ ਉਹਨੇ ਵੀਰਵਾਰ ਨੂੰ ਭੋਗ ਕਰ ਦੇਣਾ ਸੀ।
ਇਹਦੇ ਦਿਲ ਚੋਂ ਤਾਂ ਰਹੀ ਇਹ ਤਾਂ ਨਹੀਂ ਖੜਕਣ ਲੱਗ ਗਈਆਂ ਅਮਲੀਆ?
ਓਏ ਯਾਰ ਇਹਦਾ ਪੁੱਠੇ ਪਾਸੋਂ ਸੋਚਦਾ ਯਾਰ।
ਓਏ ਤੂੰ ਹੋਰ ਹੀ ਨਾ ਮਰੀ ਜਾ ਯਾਰ ਜਬਲੀਆਂ।
ਕਿਉਂ?
ਤੂੰ ਹੀ ਮੈਂ ਕਿੱਥੋਂ ਆ ਗਿਆ ਤੁਹਾਡੇ ਨਾਲ ਯਾਰ, ਪਤੰਦਰੋਂ ਬਿਪਤਾ 'ਚ ਹੀ ਰਹਿਣਾ ਮੈਂ ਤੁਹਾਡੇ ਨਾਲ ਆ ਕੇ ਤਾਂ।
ਤੂੰ ਐਂ ਕਰ ਕਾਕਾ, ਤੂੰ ਬੱਸ ਚੜ ਜਾ ਆਪਦੀ, ਅਸੀਂ ਇਹਨੂੰ ਲੋਡ ਲੂਡ ਕਰਾ ਕੇ ਨਾ ਆਪੇ ਉਹਨਾਂ ਦੇ ਘਰੇ ਖੜਾਇਆ ਮੈਂ।
ਕਿਉਂ ਬਸ ਚੜ ਜਾ ਮੋਟਰਸਾਈਕਲ ਮੰਗ ਕੇ ਮੈਂ ਲਿਆ ਯਾਰ, ਅਗਲਾ ਤਾਂ ਮੈਥੋਂ ਮੰਗੂ।
ਓਏ ਪੌਣੇ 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 ਤਿੰਨ ਵਾਲੀ ਮਿੰਨੀ ਆਉਣ ਵਾਲੀ, ਇਹਨੂੰ ਉਹ ਤੇ ਚੜ ਦੇਣੇ ਸਾਡੇ ਵਾਲਾ।
ਜਾ ਲੈ ਜਾ, ਫੇਰ ਖੜ ਜਾ। ਐਂ ਕਰ ਫਿਰ, ਜਾ ਫਿਰ ਤੂੰ, ਮੈਂ ਤਾਂ ਨਹੀਂ ਉਹ ਕਰਦਾ, ਮੋਟਰਸਾਈਕਲ ਲੈ ਜਾ ਤੂੰ ਫਿਰ।
ਨਾ ਬਈ ਪਹਿਲਾਂ ਮੋਟਰਸਾਈਕਲ ਲੋਡ ਕਰਾ ਕੇ ਦਿਓ ਅਗਲੇ ਦਾ, ਅਗਲਾ ਮੈਥੋਂ ਮੰਗੂ ਯਾਰ।
ਉਹ ਮੋਟਰਸਾਈਕਲ ਦਾ ਮੈਂ ਕਰ ਦੇਣਾ।
ਹੈਂ,
ਓਏ ਤੂੰ ਥੱਲੇ ਉਤਰ ਓਏ, ਜਾਣਦਾ ਨਹੀਂ ਕਰਦਾ ਨਹੀਂ ਤੂੰ ਯਾਰ।
ਓਏ ਖੜ ਜਾ। ਓਏ ਆ ਪਰਲੇ ਮੋੜ ਤੇ ਗੜਦੰਬੂ ਮਿਸਤਰੀ ਦੀ ਦੁਕਾਨ ਆ, ਮੈਂ ਉਹਦੇ ਲਾ ਦੇਣਾ ਰੋੜ ਕੇ, ਤੂੰ ਦੇਖੀ ਸਹੀ।
ਚੱਲ ਆਇਓ।
ਉਹ ਚੱਲ ਯਾਰ ਲਾ ਧੱਕਾ ਧੁੱਕਾ ਇਹਨੂੰ।
ਢੋਲੇ ਦੀਆਂ ਲਾਉਂਦਾ ਨੀ,
ਓ ਯਾਰ ਤੂੰ ਧਰਪਾ ਢੋਲੇ ਦੀਆਂ ਨਹੀਂ ਲਾਉਂਦਾ ਤੂੰ।
ਉਹ ਮੈਂ ਨਾ ਨਸ਼ਾ ਖੜਿਆ।
ਉਹ ਖੜ ਕੁੜ ਗਏ।
ਹਾਂ ਮਾਮਾ ਜੀ, ਕੀ ਹੋਇਆ?
ਹਜੇ ਮੈਨੂੰ ਪੁੱਛਦੀ ਹੈ?
ਹੋਇਆ ਕੀ ਹੈ?
ਤੇ ਅੱਜ ਗੱਡੀ ਚੜਾਤੀ ਸੀ ਮੋਟਰਸਾਈਕਲ ਤੇ।
ਚੱਲ ਚੜਾਤੀ ਤਾਂ ਚੜਾਤੀ, ਮਰੇ ਮਾਮਾ ਜੀ ਮਰੇ ਤਾਂ ਨਹੀਂ, ਜਿਉਂਦੇ ਫਿਰਦੇ ਨੇ ਨਾ ਉਹ।
ਚੜਾਤੀ, ਲਾਂਬਾ ਦਾ ਮੇਰੇ ਕੋਲੇ ਆਇਆ ਨਾ। ਜੇ ਮਰ ਜਾਂਦੇ ਫੇਰ?
ਮਰ ਜਾਂਦੇ ਤਾਂ ਮਰ ਜਾਂਦੇ, ਪੰਗੇ ਲੈਂਦੇ ਨੇ।
ਮਰ ਜਾਂਦੇ ਨਾਲੇ ਹੋਰ।
ਬਸ ਨੀ ਕੁੜੀਆ, ਚੁੱਪ ਕਰ, ਚੱਲ ਅੰਦਰ ਤੂੰ। ਕੀ ਗੱਲ ਹੋ ਗਈ? ਕਿਉਂ ਬਸ ਰੌਲਾ ਪਾਇਆ?
ਗੱਡੀ ਚੜਾ ਦੀ ਸੀ ਮੋਟਰਸਾਈਕਲ ਤੇ ਅੱਜ।
ਕੋਈ ਨਹੀਂ, ਫਿਰ ਥੋੜਾ ਸ਼ਾਂਤ ਰਹਿ, ਕੋਈ ਨਾ, ਗੱਲ ਕਰ ਲਾਂਗੇ, ਸਮਝਾ ਲਾਂਗੇ ਫਿਰ।
ਉਹ ਸ਼ਾਂਤ ਨਹੀਂ, ਮਾੜਾ ਜਿਹਾ ਇਹਨੂੰ ਸਮਝਾ ਲਾ ਨਹੀਂ।
ਹੁਣ ਕੀ ਬਣੇ?
ਪੰਡਤ ਜੀ, ਕਿੱਥੇ ਰਹਿੰਦੇ ਹੋ ਤੁਸੀਂ? ਗੇੜਾ ਗੂੜੇ ਨਹੀਂ ਮਾਰਿਆ।
ਉਹ ਕੀ ਕਰਾਂ ਭਾਈ, ਉਹ ਇੱਕ ਤਾਂ ਬਾਹਲੇ ਪਿੰਡਾਂ ਦੇ ਵਿੱਚ ਕੰਮ ਧੰਦਾ ਹੋ ਜਾਂਦਾ, ਉੱਤੋਂ ਰੁੱਤ ਗਰਮੀ ਦੀ ਆ। ਉਹ ਫਿਰ ਤੈਨੂੰ ਪਤਾ ਹੀ ਆ, ਜਿੱਥੇ ਜਿੱਥੇ ਜਿਵੇਂ ਟਾਈਮ ਮਿਲਦਾ ਉਵੇਂ ਜੇ ਜਾਈ ਜਾਂਦੇ ਆ।
ਮੈਂ ਤਾਂ ਡੀਕੀ ਡੁਕੀ ਗਿਆ, ਮੈਂ ਤਾਂ ਮਹਾਂ ਕਿਤੇ ਮਰ ਮੁਰਦਾ ਨਹੀਂ ਗਿਆ।
ਉਹ ਕੋਈ ਨਹੀਂ, ਚਲੋ ਕਿਸੇ ਹਿਸਾਬ ਨਾਲ ਜਾਂਚ ਤਾਂ ਕਰਦੇ ਹੋ। ਹੋਰ ਦੱਸ, ਖੈਰ ਸੁੱਖ ਹੈ?
ਉਹਦਾ ਖੈਰ ਸੁੱਖੀ ਐ। ਗੱਲ ਕਰ, ਇਧਰੋਂ ਬੜਾ ਵੱਡਾ ਲਾਂਭਾ ਆ ਗਿਆ।
ਕਿੱਧਰੋਂ?
ਓਏ ਆ ਭਾਣਜੀ ਨੇ ਆਪਣੀ, ਉਹਨੇ ਲਾਂਭਾ ਦਵਾਤਾ।
ਅੱਛਾ ਓਏ ਉਹ ਤਾਂ ਭਾਈ ਗੱਲ ਇਹ ਹੈ ਵੀ ਕਈ ਵਾਰ ਨਾ ਕਰਮਾਂ 'ਚ ਕਈ ਗੱਲਾਂ ਲਿਖੀਆਂ ਹੁੰਦੀਆਂ ਨੇ ਤੇ ਉਵੇਂ ਬਣ ਜਾਂਦੀਆਂ ਨੇ।
ਹੋਰ
ਗੱਲ ਮਾੜੀ ਹੋ।
ਉਹ ਹੋਰ ਪੰਡਤ ਜੀ ਕੀ ਕਰੀਏ, ਜਵਾਕ ਆਪਦੀ ਮਰਜ਼ੀ ਕਰਦੇ ਨਾ।
ਉਹ ਇਹ ਤਾਂ ਹੈ। ਓਏ ਅੱਜ ਕੱਲ੍ਹ ਨਾ ਭਾਈ ਗੱਲ ਇਹ ਹੋ ਗਈ ਵੀ ਹੁਣ ਜਵਾਕ ਹੋ ਗਏ ਪੜ੍ਹੇ ਲਿਖੇ ਤੇ ਆਪਦੀ ਮਰਜ਼ੀ ਕਰਦੇ ਨੇ, ਸਿਆਣੇ ਬੰਦੇ ਨੂੰ ਪੁੱਛਦੇ ਨਹੀਂ ਤੇ ਮਗਰੋਂ ਬਾਅਦ ਚ ਪਛਤਾਉਣਾ ਪੈ ਜਾਂਦਾ ਹੈ।
ਹੋਰ ਆਖੇ ਨਹੀਂ ਲੱਗਦੇ।
ਹਾਂ, ਪਰ ਇੱਕ ਗੱਲ ਮੈਂ ਤੈਨੂੰ ਦੱਸਦਾ, ਜੇ ਕੋਈ ਤੜਕੇ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਤਾਂ ਉਹਨੂੰ ਭੁੱਲਿਆ ਵੀ ਨਹੀਂ ਕਹਿੰਦੇ ਹੁੰਦੇ।
ਹੈ
ਕੋਈ ਗੱਲ ਨਹੀਂ, ਜਿਹੜੀ ਬਣਨੀ ਸੀ ਬਣ ਗਈ। ਫਿਰ ਕਈ ਵਾਰ ਕਰਮਾਂ 'ਚ ਧੱਕੇ ਲਿਖੇ ਹੁੰਦੇ ਨੇ।
ਹੋਰ
ਕੋਈ ਗੱਲ ਨਹੀਂ, ਤੁਸੀਂ ਐਂ ਦੱਸੋ ਵੀ ਆਪਾਂ ਹੁਣ ਅੱਗੇ ਕੀ ਸੋਚਿਆ ਕੁੜੀ ਬਾਰੇ?
ਹੁਣ ਕੋਈ ਮੁੰਡਾ ਭਾਲਦੇ ਆ
ਅੱਛਾ,
ਤੇ ਵਿਆਹ ਕਰ ਦਿਆਂਗੇ। ਹੋਰ
ਹਾਂ, ਦੇਖੋ ਵਿਆਹ ਤਾਂ ਕਰਨਾ ਹੀ ਪਊਗਾ।
ਹੋਰ
ਹੈ ਕਿੰਨਾ ਚਿਰ ਬਿਠਾ ਕੇ ਰੱਖੋਗੇ?
ਹੋਰ ਹੋਰ
ਹੈ ਜਵਾਨ ਕੁੜੀ ਹੈ। ਮੈਂ ਤਾਂ ਤੈਨੂੰ ਐਂ ਕਹਿਣਾ ਸੀ ਵੀ ਜੇ ਤੁਸੀਂ ਆਹ ਜਾਤ ਪਾਤ ਦੇ ਵਿੱਚ ਯਕੀਨ ਜਾਨੀ ਕਰਦੇ ਵਾਲਾ ਤਾਂ ਮੈਂ ਦੇਖਾਂ।
ਦੇਖ ਲਈ, ਸਾਨੂੰ ਕੋਈ ਜਾਤ ਜੂਤ ਦਾ ਨਹੀਂ।
ਹਾਂ, ਮੇਰੀ ਨਿਗਾਹ 'ਚ ਨਾ ਇੱਕ ਮੁੰਡਾ ਹੈਗਾ, ਜ਼ਮੀਨ ਤਾਂ ਵਿਚਾਰੇ ਨੂੰ ਘੱਟ ਹੀ ਆਉਂਦੀ ਆ, ਪਰ ਸਾਰਾ ਖਾਨਦਾਨ ਉਹਨਾਂ ਦਾ ਨਾ ਬਹੁਤ ਚੰਗਾ ਹੈਗਾ।
ਹੂੰ ਅੱਛਾ। ਅੱਛਾ। ਅੱਛਾ।
ਤੇ ਜੇ ਮੈਂ ਦਿਮਾਗ 'ਚ ਸੋਚਿਆ ਸੀ ਵੀ ਜੇ ਕਿਤੇ ਇਹਨਾਂ ਦਾ ਆਪਸ 'ਚ ਰਿਸ਼ਤਾ ਹੋ ਜੇ, ਬਾਕੀ ਸੰਜੋਗਾਂ ਦੀ ਗੱਲ ਹੈ, ਤਾਂ ਭਾਈ ਮੇਰੇ ਖਿਆਲ ਦੇ ਵਿੱਚ ਇਹ ਹੈ ਵੀ ਕੰਮ ਠੀਕ ਰਹੂਗਾ।
ਹੂੰ ਹਾਂ, ਸੰਜੋਗਾਂ ਦੀ। ਚੱਲ ਦੇਖਾਂਗੇ ਫਿਰ।
ਮੁ- ਹਾਂ, ਮੁੰਡਾ ਬਹੁਤ ਨਰਮ ਹੈ, ਜ਼ਮੀਨ ਜ਼ਿਆਦਾ ਜ਼ਰੂਰ ਘੱਟ ਹੈ, ਤੇ ਮੈਂ ਉਹਨਾਂ ਦੇ ਸਾਰੇ ਖਾਨਦਾਨ ਨੂੰ ਜਾਣਦਾ, ਬਹੁਤ ਵਧੀਆ ਪਰਿਵਾਰ ਹੈ, ਸਲੱਗ ਪਰਿਵਾਰ ਹੈ।
ਗੱਲ ਕਰ, ਕੁੜੀ ਉਹ ਹੈ ਰੁੱਖੀ ਹੈ, ਕੁੜੀ ਬਾਹਲੀ ਰੁੱਖੀ ਹੈ।
ਉਹ ਉਹ ਤਾਂ ਮੈਂ ਸਮਝ ਗਿਆ ਤੇਰੀ ਗੱਲ, ਪਰ ਕਈ ਵਾਰ ਨਾ ਗੱਲ ਇਹ ਹੁੰਦਾ, ਜਦੋਂ ਕਿਸੇ ਬੰਦੇ ਤੋਂ ਗਲਤੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਗਲਤੀ ਸੁਧਾਰਨ ਦਾ ਮੌਕਾ ਵੀ ਦੇਣਾ ਚਾਹੀਦਾ ਹੈ। ਤੇ ਜੇ ਕਿਤੇ ਗੱਲ ਆਪਣੀ ਚੰਗੀ ਬਣ ਗਈ ਤਾਂ ਜਵਾਕੜੀ ਨੂੰ ਕਹਾਂਗੇ ਆਪਾਂ ਵੀ ਭਾਈ ਇਹ ਜਵਾਕਾਂ ਵਾਲੀ ਖੇਡ ਨਾ ਕਰਿਆ ਕਰ, ਹੈਂ ਹੁਣ ਸਿਆਣੇ ਬਣ ਕੇ ਰਹੋ।
ਹੂੰ ਹੋਰ
ਕੋਈ ਗੱਲ ਨਹੀਂ, ਆਪਾਂ ਜੇ ਆਖੋ ਤਾਂ ਮੈਂ ਗੱਲ ਚਲਾ ਲੈਣਾ ਉਹਨਾਂ ਨਾਲ।
ਹੋਰ ਚਲਾ ਦੇਖਦੇ ਆ ਬਾਬਾ, ਕਿਰਾਂ ਦੇਖਿਆ ਈਏ।
ਹਾਂ,
ਤੇ ਹੋਰ ਚਾਹ ਮੰਗਵਾ?
ਨਹੀਂ ਚਾਹ ਤਾਂ ਨਹੀਂ ਪੀਂਦੇ ਆਪਾਂ, ਤੇ ਪਰ ਬਾਕੀ ਠੀਕ ਆ, ਅਗਲੇ ਪਿੰਡ ਵੀ ਜਾਣਾ ਮੈਂ।
ਹੋਰ ਠੰਡਾ ਮੰਗਾ ਲੈਨੇ ਆ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਬਸ ਇਹ ਹੈ ਆਹ ਗੱਲ ਧਿਆਨ 'ਚ ਰੱਖੀ ਮੇਰੇ ਤੇ ਮੈਂ ਜਾ ਕੇ ਉਧਰ ਮਾੜੀ ਮੋਟੀ ਗੱਲਬਾਤ ਚਲਾਉਣਾ, ਨਾਲੇ ਇਧਰੋਂ ਤੂੰ ਆਪਦੀ ਇਧਰ ਕੁੜੀ ਨਾਲ ਨਾ ਭਾਂਜੀ ਨਾਲ ਉਹਦੇ ਨਾਲ ਰਾਏ ਮਸ਼ਵਰਾ ਕਰ ਲਈ, ਜੇ ਗੱਲਬਾਤ ਠੀਕ ਲੱਗੀ ਤਾਂ ਮੈਨੂੰ ਫੋਨ ਕਰਕੇ ਦੱਸ ਦੀ।
ਚੱਲ ਠੀਕ ਆ, ਉਹਦਾ ਕਰ ਲਾਂਗੇ ਰਾਏ ਅਸੀਂ।
ਹਾਂ, ਫੇਰ ਆਪਾਂ ਅੱਗੇ ਗੱਲ ਤੋਰਾਂਗੇ।
ਠੀਕ ਹੈ।
ਠੀਕ ਹੈ, ਤੇ ਬਾਕੀ ਕੋਈ ਗੱਲ ਨਹੀਂ, ਤੂੰ ਸਿਆਣਾ ਬੰਦਾ, ਜਵਾਕਾਂ ਤੋਂ ਗਲਤੀ ਹੋ ਜਾਂਦੀ ਹੈ, ਕੋਈ ਚੱਕਰ ਨਹੀਂ।
ਠੀਕ ਹੈ। ਮੈਨੂੰ ਗਰਮੀ ਗੁੱਸਾ ਬੜਾ ਆ ਰਿਹਾ ਬਾਬਾ।
ਉਹ ਕੋਈ ਗੱਲ ਨਹੀਂ, ਫਿਰ ਇਹ ਗੱਲ ਹੀ ਵੱਡੀ ਹੋ ਗਈ ਨਾ, ਪਰ ਫਿਰ ਆਪਾਂ ਗਲਤੀਆਂ ਵੀ ਆਪਾਂ ਹੀ ਸੁਧਾਰਨੀਆਂ ਹੁੰਦੀਆਂ ਨਾ।
ਹੂੰ
ਹੈ ਜਵਾਕਾਂ ਤੋਂ ਜਿਹੜੀ ਗਲਤੀ ਹੋ ਗਈ ਉਹ ਸੁਧਾਰਨੀ ਤਾਂ ਆਪਾਂ ਨੂੰ ਪਊਗੀ। ਚੱਲ ਕੋਈ ਨਹੀਂ, ਹੌਸਲਾ ਰੱਖ।
ਹੋਰ ਚੱਲ ਠੀਕ ਹੈ।
ਹਾਂ।
ਲੈ ਆਪੂ ਬਾਬਾ ਗੱਲ ਤਾਂ ਸਹੀ ਕਹਿ ਗਿਆ। ਚੱਲ ਦੇਖਦੇ ਹਾਂ, ਚੱਲ ਸੰਜੋਗਾਂ ਦੀ ਗੱਲ ਹੈ ਤਾਂ।